ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰੋਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਮੈਂ ਤੁਹਾਨੂੰ ਜਾਂ ਤੁਹਾਡੇ ਬੱਚਿਆਂ ਨੂੰ ਕਿਸ ਤਰ੍ਹਾਂ ਦੀਆਂ ਸੰਪਤੀਆਂ ਨੂੰ ਇਕੱਤਰ ਕਰਨ ਦੀ ਪ੍ਰੇਰਨਾ ਦੇ ਰਿਹਾ ਹਾਂ? ਮੇਰੀ ਦੁਨੀਆ ਅੰਦਰ ਅਸਲ 'ਚ ਸੰਪਤੀ ਕਈ ਪ੍ਰਕਾਰ ਦੀਆਂ ਹੁੰਦੀਆਂ ਹਨ। ਇਹੋ ਜਿਹੇ ਬਿਜ਼ਨਸ ਜਿਨ੍ਹਾਂ ਅੰਦਰ ਮੇਰੇ ਹੋਣ ਦੀ ਲੋੜ ਨਾ ਹੋਵੇ। ਮੈਂ ਉਹਨਾਂ ਦਾ ਮਾਲਕ ਜ਼ਰੂਰ ਹਾਂ, ਪਰ ਉਹਨਾਂ ਨੂੰ ਦੂਜੇ ਲੋਕ ਚਲਾਉਂਦੇ ਹਨ। ਜੇਕਰ ਮੈਨੂੰ ਉਹੀ ਕੰਮ ਕਰਨਾ ਪਵੇ ਤਾਂ ਇਹ ਬਿਜ਼ਨਸ ਨਹੀਂ ਹੋਵੇਗਾ, ਇਹ ਮੇਰੀ ਨੌਕਰੀ ਹੋਵੇਗੀ। Number 2 stock, number 3 bond, number 4 mutual fund, number 5 ਆਮਦਨ ਦੇਣ ਵਾਲੀ real estate, number 6 notes IOU, number 7 ਬੌਧਿਕ ਸੰਪਦਾ ਜਿਵੇਂ ਸੰਗੀਤ, ਸਕ੍ਰਿਪਟ, ਪੇਟੈਂਟ ਆਦਿ ਤੋਂ ਮਿਲਣ ਵਾਲੀ ਰਾਇਲਟੀ, ਨੰਬਰ 8 ਅਤੇ ਹਰ ਇਹੋ ਜਿਹੀ ਚੀਜ਼ ਜਿਹੜੀ ਕੀਮਤੀ ਹੈ, ਜੋ ਆਮਦਨ ਦਿੰਦੀ ਹੈ ਅਤੇ ਜਿਸ ਦਾ ਮੁੱਲ ਵੱਧਦਾ ਜਾਂਦਾ ਹੈ ਅਤੇ ਜਿਸ ਦਾ ਬਾਜ਼ਾਰ ਤਿਆਰ ਹੈ। ਜਦੋਂ ਮੈਂ ਛੋਟਾ ਸੀ, ਜਦੋਂ ਮੇਰੇ ਪੜ੍ਹੇ ਲਿਖੇ ਡੈਡੀ ਨੇ ਮੈਨੂੰ ਇੱਕ ਸੁਰੱਖਿਅਤ ਨੌਕਰੀ ਲੱਭਣ ਦੀ ਸਲਾਹ ਦਿੱਤੀ, ਦੂਜੇ ਪਾਸੇ ਮੇਰੇ ਅਮੀਰ ਡੈਡੀ ਨੇ ਮੈਨੂੰ ਇਹੋ ਜਿਹੀਆਂ ਸੰਪਤੀਆਂ ਇਕੱਠੀਆਂ ਕਰਨ ਦੀ ਸਲਾਹ ਦਿੱਤੀ ਜਿਨ੍ਹਾਂ ਨੂੰ ਮੈਂ ਪਸੰਦ ਕਰਦਾ ਸੀ। ਜੇਕਰ ਤੁਸੀਂ ਇਹਨਾਂ ਨੂੰ ਪਸੰਦ ਨਹੀਂ ਕਰਦੇ ਹੋਵੋਗੇ ਤਾਂ ਤੁਸੀਂ ਇਹਨਾਂ ਦਾ ਧਿਆਨ ਨਹੀਂ ਰੱਖ ਪਾਓਗੇ। ਮੈਂ ਰੀਅਲ ਐਸਟੇਟ ਇਸੇ ਵਾਸਤੇ ਇਕੱਠੀ ਕਰਦਾ ਹਾਂ ਕਿਉਂਕਿ ਮੈਨੂੰ ਇਮਾਰਤਾਂ ਅਤੇ ਜ਼ਮੀਨ ਨਾਲ ਪਿਆਰ ਹੈ। ਮੈਂ ਉਹਨਾਂ ਦੇ ਵਾਸਤੇ ਸ਼ਾਪਿੰਗ ਕਰਨਾ ਵੀ ਪਸੰਦ ਕਰਦਾ ਹਾਂ। ਮੈਂ ਸਾਰਾ ਦਿਨ ਉਹਨਾਂ ਨੂੰ ਦੇਖ ਸਕਦਾ ਹਾਂ। ਜਦੋਂ ਸਮੱਸਿਆਵਾਂ ਆਉਂਦੀਆਂ ਹਨ ਤਾਂ ਸਮੱਸਿਆਵਾਂ ਉਤਨੀਆਂ ਬੁਰੀਆਂ ਨਹੀਂ ਹੁੰਦੀਆਂ ਕਿ ਉਹਨਾਂ ਦੇ ਕਾਰਨ ਰੀਅਲ ਐਸਟੇਟ ਲਈ ਮੇਰਾ ਪਿਆਰ ਘੱਟ ਹੋ ਜਾਵੇ। ਇਹੋ ਜਿਹੇ ਲੋਕ ਜਿਹੜੇ ਰੀਅਲ ਐਸਟੇਟ ਨਾਲ ਨਫ਼ਰਤ ਕਰਦੇ ਹਨ, ਉਹਨਾਂ ਨੂੰ ਇਹ ਨਹੀਂ ਖਰੀਦਣੀਆਂ ਚਾਹੀਦੀਆਂ। ਮੈਨੂੰ ਛੋਟੀ ਕੰਪਨੀਆਂ ਦੇ ਸਟਾਕ ਨਾਲ ਵੀ ਪਿਆਰ ਹੈ, ਖਾਸ ਕਰਕੇ ਨਵੀਂ ਕੰਪਨੀਆਂ ਦੇ ਸਟਾਕ ਨਾਲ। ਇਸ ਦਾ ਕਾਰਨ ਇਹ ਹੈ ਕਿ ਮੈਂ ਐਂਟਰਪ੍ਰੈਨਿਓਰ ਹਾਂ, ਨਾ ਕਿ ਕੋਈ ਕਾਰਪੋਰੇਟ ਵਿਅਕਤੀ। ਆਪਣੇ ਆਰੰਭਕ ਸਾਲਾਂ 'ਚ ਮੈਂ ਵੱਡੇ ਸੰਗਠਨਾਂ ਵਿੱਚ ਕੰਮ ਕਰ ਚੁੱਕਿਆ ਹਾਂ, ਜਿਵੇਂ ਕੈਲੀਫੋਰਨੀਆ ਦੇ ਸਟੈਂਡਰਡ US Marine corpus ਅਤੇ ਜ਼ੀਰੌਕਸ ਕਾਰਪੋਰੇਸ਼ਨ 'ਚ। ਮੈਂ ਇਹਨਾਂ ਸੰਗਠਨਾਂ ਵਿੱਚ ਬਤੀਤ ਕੀਤੇ ਸਮੇਂ ਦਾ ਮਜ਼ਾ ਲਿਆ ਹੈ ਅਤੇ ਮੇਰੇ ਕੋਲ ਕਈ ਸੁਖਦ ਯਾਦਾਂ ਵੀ ਹਨ, ਪਰ ਅੰਦਰੋਂ ਮੈਂ ਕੰਪਨੀ ਲਈ ਕੰਮ ਕਰਨ ਵਾਲਾ ਵਿਅਕਤੀ ਨਹੀਂ ਹਾਂ। ਮੈਨੂੰ ਕੰਪਨੀ ਆਰੰਭ ਕਰਨਾ ਚੰਗਾ ਲੱਗਦਾ ਹੈ, ਪਰ ਉਹਨਾਂ ਨੂੰ ਚਲਾਉਣਾ ਉਤਨਾ ਚੰਗਾ ਨਹੀਂ ਲੱਗਦਾ। ਇਸ ਲਈ ਮੈਂ ਜਿਹੜੇ ਸ਼ੇਅਰ ਖਰੀਦਦਾ ਹਾਂ, ਉਹ ਵੀ ਆਮ ਕਰਕੇ ਛੋਟੀਆਂ ਕੰਪਨੀਆਂ ਦੇ ਹੁੰਦੇ ਹਨ ਅਤੇ ਕਈ ਵਾਰ ਤਾਂ ਮੈਂ ਕੰਪਨੀ ਸ਼ੁਰੂ ਕਰ ਕੇ ਉਸ ਨੂੰ ਸਰਵਜਨਿਕ ਬਣਾ ਦਿੰਦਾ ਹਾਂ।
ਨਵੇਂ ਸਟਾਕ ਦੇ ਸ਼ੇਅਰ 'ਚ ਕਿਸਮਤ ਚਮਕ ਸਕਦੀ ਹੈ ਅਤੇ ਮੈਨੂੰ ਇਹ ਖੇਡ ਪਸੰਦ ਵੀ ਹੈ। ਕਈ ਲੋਕ ਘੱਟ ਪੂੰਜੀ ਵਾਲੀ ਕੰਪਨੀਆਂ ਤੋਂ ਡਰਦੇ ਵੀ ਹਨ। ਜੇਕਰ ਤੁਸੀਂ ਨਿਵੇਸ਼ ਨਾਲ ਪਿਆਰ ਕਰਦੇ ਹੋ, ਉਸ ਨੂੰ ਸਮਝਦੇ ਹੋ ਤੇ ਕੁਝ ਚੰਗੀ ਤਰ੍ਹਾਂ ਜਾਣਦੇ ਹੋ। ਛੋਟੀ ਕੰਪਨੀਆਂ ਬਾਰੇ ਮੇਰੀ ਰਣਨੀਤੀ ਇਹ ਹੁੰਦੀ ਹੈ ਕਿ ਇੱਕ ਸਾਲ 'ਚ ਆਪਣੇ ਸ਼ੇਅਰ ਵੇਚ ਦਿੱਤੇ ਜਾਣ। ਦੂਜੇ ਪਾਸੇ ਮੇਰੀ ਰੀਅਲ ਅਸਟੇਟ ਦੀ ਰਣਨੀਤੀ ਛੋਟੀ ਪ੍ਰਾਪਰਟੀ ਨਾਲ ਸ਼ੁਰੂ ਕਰਨ ਦੀ ਹੁੰਦੀ ਹੈ। ਫਿਰ ਮੈਂ ਉਸ ਛੋਟੀ ਪ੍ਰਾਪਰਟੀ ਨੂੰ ਵੇਚ ਕੇ ਉਸ ਤੋਂ ਥੋੜ੍ਹੀ ਵੱਡੀ ਪ੍ਰਾਪਰਟੀ ਲੈ ਲੈਂਦਾ ਹਾਂ ਤੇ ਇਸ ਤਰ੍ਹਾਂ ਆਪਣੇ ਫਾਇਦੇ ਉੱਤੇ ਟੈਕਸ ਦਿਵਾਉਣ ਤੋਂ ਬਚਦਾ ਰਹਿੰਦਾ ਹਾਂ। ਇਸ ਨਾਲ ਪ੍ਰਾਪਰਟੀ ਦੀ ਕੀਮਤ 'ਚ ਨਾਟਕੀ ਤੌਰ 'ਤੇ ਵਾਧਾ ਹੁੰਦਾ ਹੈ। ਮੈਂ ਆਮ ਕਰਕੇ ਰੀਅਲ ਅਸਟੇਟ ਨੂੰ 7 ਸਾਲ ਤੋਂ ਵੀ ਘੱਟ ਸਮੇਂ ਆਪਣੇ ਕੋਲ ਰੱਖਦਾ ਹਾਂ। ਸਾਲਾਂ ਤੱਕ ਜਦੋਂ ਮੈਂ ਮੈਰੀਨ ਕਾਰਪਸ ਤੇ ਜ਼ੀਰੋਕਸ 'ਚ ਸੀ, ਜਦੋਂ ਵੀ ਮੈਂ ਉਹੀ ਕੀਤਾ ਜਿਹੜਾ ਮੇਰੇ ਅਮੀਰ ਡੈਡੀ ਨੇ ਮੈਨੂੰ ਸਿਖਾਇਆ ਸੀ। ਮੈਂ ਆਪਣੀ ਦਿਨ ਦੀ ਨੌਕਰੀ ਕਰਦਾ ਸੀ, ਪਰ ਮੈਂ ਆਪਣੇ ਕੰਮ ਨਾਲ ਕੰਮ ਵੀ ਰੱਖਦਾ ਸੀ। ਮੈਂ ਆਪਣੇ ਸੰਪਤੀ ਵਾਲੇ ਕਾਲਮ 'ਚ ਕੁਝ ਨਾ ਕੁਝ ਕਰਦਾ ਰਹਿੰਦਾ ਸੀ। ਮੈਂ ਰੀਅਲ ਅਸਟੇਟ ਅਤੇ ਛੋਟੇ ਸਟਾਕਸ ਦੀ ਖਰੀਦੋ ਫਰੋਖਤ ਵੀ ਕਰਦਾ ਸੀ। ਅਮੀਰ ਡੈਡੀ ਨੇ ਹਮੇਸ਼ਾ ਪੈਸੇ ਦੀ ਸਮਝ ਦੇ ਮਹੱਤਵ 'ਤੇ ਜ਼ੋਰ ਦਿੱਤਾ ਸੀ। ਜਿਤਨੀ ਚੰਗੀ ਤਰ੍ਹਾਂ ਮੈਂ ਅਕਾਊਂਟਿੰਗ ਤੇ ਕੈਸ਼ ਮੈਨੇਜਮੈਂਟ ਨੂੰ ਸਮਝ ਸਕਦਾ ਸੀ, ਉਤਨਾ ਹੀ ਚੰਗੀ ਤਰ੍ਹਾਂ ਮੈਂ ਨਿਵੇਸ਼ਾਂ ਦਾ ਵਿਸ਼ਲੇਸ਼ਣ ਕਰ ਸਕਦਾ ਸੀ ਤੇ ਅੰਤ ਵਿੱਚ ਆਪਣੀ ਕੰਪਨੀ ਵੀ ਸ਼ੁਰੂ ਕਰ ਉਸ ਨੂੰ ਸਫਲ ਵੀ ਬਣਾ ਸਕਦਾ ਸੀ। ਜਦੋਂ ਤੱਕ ਕੋਈ ਪਹਿਲਾਂ ਤੋਂ ਹੀ ਇਹੋ ਜਿਹਾ ਨਾ ਮੈਚ ਰਿਹਾ ਹੋਵੇ, ਮੈਂ ਕਿਸੇ ਨੂੰ ਵੀ ਆਪਣੀ ਕੰਪਨੀ ਬਣਾਉਣ ਲਈ ਉਤਸ਼ਾਹਿਤ ਨਹੀਂ ਕਰਦਾ। ਮੈਂ ਜਾਣਦਾ ਹਾਂ ਕਿ ਕੰਪਨੀ ਚਲਾਉਣ 'ਚ ਕਿਤਨੀਆਂ ਮੁਸ਼ਕਲਾਂ ਹੁੰਦੀਆਂ ਹਨ। ਮੈਂ ਨਹੀਂ ਚਾਹੁੰਦਾ ਕਿ ਤੁਸੀਂ ਉਸ ਪਰੇਸ਼ਾਨੀ 'ਚ ਫਸੋ। ਕਈ ਵਾਰ ਇਹੋ ਜਿਹਾ ਵੀ ਸਮਾਂ ਆਉਂਦਾ ਹੈ ਜਦੋਂ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਤੇ ਉਹਨਾਂ ਲਈ ਕੰਪਨੀ ਚਾਲੂ ਕਰਨਾ ਇੱਕ ਹੱਲ ਹੁੰਦਾ ਹੈ। ਪਰ ਸਫਲਤਾ ਦੇ ਅਵਸਰ ਬਹੁਤ ਘੱਟ ਹਨ। 10 ਵਿੱਚੋਂ 9 ਕੰਪਨੀਆਂ 5 ਸਾਲਾਂ 'ਚ ਡੁੱਬ ਜਾਂਦੀਆਂ ਹਨ। ਪਹਿਲੇ 5 ਸਾਲਾਂ ਵਿੱਚ ਜਿਹੜੀਆਂ ਕੰਪਨੀਆਂ ਬਚੀਆਂ ਰਹਿੰਦੀਆਂ ਹਨ, ਉਹਨਾਂ 'ਚੋਂ ਵੀ 9 ਕੰਪਨੀਆਂ ਬਾਅਦ ਵਿੱਚ ਬੰਦ ਹੋ ਜਾਂਦੀਆਂ ਹਨ। ਤਾਂ ਜੇਕਰ ਤੁਹਾਡੀ ਪਹਿਲਾਂ ਤੋਂ ਹੀ ਆਪਣੀ ਕੰਪਨੀ ਸ਼ੁਰੂ ਕਰਨ ਦੀ ਇੱਛਾ ਹੋਵੇ, ਜਦੋਂ ਹੀ ਮੈਂ ਇਸ ਦੀ ਸਲਾਹ ਦਿਆਂਗਾ, ਨਹੀਂ ਤਾਂ ਆਪਣੀ ਦਿਨ ਦੀ ਨੌਕਰੀ ਕਰਦੇ ਰਹੋ ਤੇ ਆਪਣੇ ਕੰਮ ਨਾਲ ਕੰਮ ਰੱਖੋ। ਜਦੋਂ ਮੈਂ ਕਹਿੰਦਾ ਹਾਂ ਕਿ ਆਪਣੇ ਕੰਮ ਨਾਲ ਕੰਮ ਰੱਖੋ ਤਾਂ ਮੇਰਾ ਮਤਲਬ ਇਹ ਹੈ ਕਿ ਤੁਸੀਂ ਆਪਣੀ ਸੰਪਤੀ ਵਾਲੇ ਕਾਲਮ ਨੂੰ ਜ਼ਿਆਦਾ ਮਜ਼ਬੂਤ ਬਣਾਉਂਦੇ ਰਹੋ। ਇੱਕ ਵਾਰ ਇਸ ਵਿੱਚ $1 ਜਾਏ ਤਾਂ ਉਹ ਬਾਹਰ ਨਾ ਨਿਕਲ ਸਕੇ। ਇਸ ਨੂੰ ਇਸ ਤਰ੍ਹਾਂ ਸੋਚੋ ਕਿ ਜਦੋਂ $1 ਤੁਹਾਡੇ ਸੰਪਤੀ ਵਾਲੇ ਕਾਲਮ 'ਚ ਜਾਂਦਾ ਹੈ ਤਾਂ ਉਹ ਤੁਹਾਡਾ ਵਰਕਰ ਬਣ ਜਾਂਦਾ ਹੈ। ਪੈਸਿਆਂ ਬਾਬਤ ਸਭ ਤੋਂ ਚੰਗੀ ਚੀਜ਼ ਇਹ ਹੈ ਕਿ ਇਹ ਹਰ ਦਿਨ 24 ਘੰਟੇ ਕੰਮ ਕਰਦਾ ਹੈ ਤੇ ਇਸ ਤਰ੍ਹਾਂ ਪੀੜ੍ਹੀਆਂ ਤੱਕ ਕਰ ਸਕਦਾ ਹੈ।
ਆਪਣੀ ਦਿਨ ਦੀ ਨੌਕਰੀ ਜਾਰੀ ਰੱਖੋ, ਇੱਕ ਚੰਗੇ ਮਿਹਨਤੀ ਵਰਕਰ ਵਾਂਗ, ਪਰ ਆਪਣੇ ਸੰਪਤੀ ਵਾਲੇ ਕਾਲਮ ਨੂੰ ਵਧਾਉਂਦੇ ਰਹੋ। ਜਦੋਂ ਤੁਹਾਡਾ ਕੈਸ਼ ਫਲੋ ਵਧਦਾ ਹੈ, ਤਦੋਂ ਤੁਸੀਂ ਕੁਝ ਐਸ਼ੋ-ਆਰਾਮ ਦੀਆਂ ਚੀਜ਼ਾਂ ਖਰੀਦ ਸਕਦੇ ਹੋ। ਇਸ ਬਾਰੇ ਇੱਕ ਮਹੱਤਵਪੂਰਨ ਤੱਥ ਇਹ ਹੈ ਕਿ ਅਮੀਰ ਲੋਕ ਐਸ਼ੋ-ਆਰਾਮ ਦੀਆਂ ਚੀਜ਼ਾਂ ਸਭ ਤੋਂ ਬਾਅਦ 'ਚ ਖਰੀਦਦੇ ਹਨ, ਜਦੋਂ ਕਿ ਗਰੀਬ ਅਤੇ ਮਿਡਲ ਕਲਾਸ ਲੋਕ ਐਸ਼ੋ-ਆਰਾਮ ਦੀਆਂ ਚੀਜ਼ਾਂ ਸਭ ਤੋਂ ਪਹਿਲਾਂ। ਗਰੀਬ ਤੇ ਮਿਡਲ ਕਲਾਸ ਲੋਕ ਆਮ ਕਰਕੇ ਵੱਡੇ ਘਰ, ਹੀਰੇ, ਫਰ, ਜੇਵਰਾਤ ਇਹੋ ਜਿਹੀਆਂ ਐਸ਼ੋ-ਆਰਾਮ ਦੀਆਂ ਚੀਜ਼ਾਂ ਇਸ ਲਈ ਖਰੀਦ ਲੈਂਦੇ ਹਨ ਤਾਂ ਕਿ ਉਹ ਅਮੀਰ ਦਿਖ ਸਕਣ। ਉਹ ਅਮੀਰ ਦਿਖਦੇ ਹਨ, ਪਰ ਅਸਲ 'ਚ ਉਹ ਉਧਾਰ ਦੇ ਦਲਦਲ ਵਿੱਚ ਡੂੰਘੇ ਧੱਸਦੇ ਚਲੇ ਜਾਂਦੇ ਹਨ। ਉਹ ਲੋਕ ਜਿਨ੍ਹਾਂ ਦੇ ਕੋਲ ਪੀੜ੍ਹੀਆਂ ਤੋਂ ਪੈਸੇ ਹਨ, ਜਿਹੜੇ ਲੰਮੇ ਸਮੇਂ ਤੋਂ ਅਮੀਰ ਹਨ, ਉਹ ਆਪਣੇ ਸੰਪਤੀ ਵਾਲੇ ਕਾਲਮ ਨੂੰ ਸਭ ਤੋਂ ਪਹਿਲਾਂ ਬਣਾਉਂਦੇ ਹਨ। ਫਿਰ ਸੰਪਤੀ ਵਾਲੇ ਕਾਲਮ ਤੋਂ ਉਹ ਐਸ਼ੋ-ਆਰਾਮ ਦੀਆਂ ਚੀਜ਼ਾਂ ਖਰੀਦ ਲੈਂਦੇ ਹਨ। ਗਰੀਬ ਅਤੇ ਮਿਡਲ ਕਲਾਸ ਲੋਕ ਆਪਣੇ ਖੂਨ ਪਸੀਨੇ ਦੀ ਕਮਾਈ ਉੱਤੇ ਬੱਚਿਆਂ ਦੀ ਵਿਰਾਸਤ ਦੀ ਕੀਮਤ ਅਤੇ ਐਸ਼ੋ-ਆਰਾਮ ਦੀਆਂ ਚੀਜ਼ਾਂ ਖਰੀਦਦੇ ਹਨ। ਸੱਚੀ ਅਯਾਸ਼ੀ ਅਸਲੀ ਸੰਪਤੀ 'ਚ ਨਿਵੇਸ਼ ਕਰਨ ਅਤੇ ਉਸ ਨੂੰ ਵਿਕਸਿਤ ਕਰਨ ਦੀ ਹੱਲਾਸ਼ੇਰੀ ਹੈ। ਉਦਾਹਰਨ ਦੇ ਤੌਰ 'ਤੇ, ਜਦੋਂ ਮੇਰੀ ਪਤਨੀ ਅਤੇ ਮੇਰੇ ਕੋਲ ਸਾਡੇ ਅਪਾਰਟਮੈਂਟ ਹਾਊਸਜ਼ ਵਾਧੂ ਪੈਸਾ ਆਉਣ ਲੱਗਾ, ਤਾਂ ਉਹ ਬਾਜ਼ਾਰ ਗਈ ਅਤੇ ਆਪਣੇ ਲਈ ਮਰਸੀਡੀਜ਼ ਕਾਰ ਖਰੀਦ ਲਿਆਈ। ਇਸ ਵਿੱਚ ਥੋੜ੍ਹੀ ਵੀ ਮਿਹਨਤ ਜਾਂ ਖਤਰਾ ਨਹੀਂ ਸੀ, ਕਿਉਂਕਿ ਅਪਾਰਟਮੈਂਟ ਹਾਊਸ ਦੇ ਕਾਰਨ ਉਸਨੇ ਕਾਰ ਖਰੀਦੀ ਸੀ, ਪਰ ਇਸ ਲਈ ਉਸਨੂੰ 4 ਸਾਲ ਤੱਕ ਇੰਤਜ਼ਾਰ ਕਰਨਾ ਪਿਆ, ਕਿਉਂਕਿ ਇਸ ਦੌਰਾਨ ਉਸਦਾ ਰੀਅਲ ਅਸਟੇਟ ਪੋਰਟਫੋਲੀਓ ਵਧ ਰਿਹਾ ਸੀ ਅਤੇ ਆਖਰਕਾਰ ਉਸਨੇ ਇਤਨਾ ਵਾਧੂ ਪੈਸਾ ਦੇ ਦਿੱਤਾ ਕਿ ਕਾਰ ਖਰੀਦੀ ਜਾ ਸਕੇ। ਪਰ ਮਰਸੀਡੀਜ਼ ਦੀ ਇਹ ਅਯਾਸ਼ੀ ਦਰਅਸਲ 'ਚ ਇੱਕ ਸੱਚਾ ਇਨਾਮ ਹੈ, ਕਿਉਂਕਿ ਉਸਨੇ ਇਹ ਸਾਬਤ ਕਰ ਦਿੱਤਾ ਸੀ ਕਿ ਉਹ ਆਪਣੇ ਸੰਪਤੀ ਵਾਲੇ ਕਾਲਮ ਨੂੰ ਠੀਕ ਤਰ੍ਹਾਂ ਵਧਾਉਣਾ ਜਾਣਦੀ ਹੈ। ਹੁਣ ਉਸ ਵਾਸਤੇ ਉਸ ਕਾਰ ਦੀ ਕੀਮਤ ਆਮ ਤੌਰ 'ਤੇ ਖਰੀਦੀ ਗਈ ਕਾਰ ਤੋਂ ਕਿਤੇ ਜ਼ਿਆਦਾ ਹੈ। ਜ਼ਿਆਦਾਤਰ ਲੋਕ ਆਮ ਕਰਕੇ ਇੱਛਾ ਜਾਗਣ ਉੱਤੇ ਬਿਨਾਂ ਸੋਚੇ ਸਮਝੇ ਜਾਂਦੇ ਹਨ ਤੇ ਕਰਜ਼, ਕਾਰ ਜਾਂ ਅਯਾਸ਼ੀ ਦੀ ਕੋਈ ਹੋਰ ਚੀਜ਼ ਖਰੀਦ ਲੈਂਦੇ ਹਨ। ਹੋ ਸਕਦਾ ਹੈ ਕਿ ਉਹ ਜ਼ਿੰਦਗੀ ਤੋਂ ਬੋਰ ਹੋ ਚੁੱਕੇ ਹੋਣ ਜਾਂ ਉਹਨਾਂ ਨੂੰ ਕੇਵਲ ਇੱਕ ਨਵੇਂ ਖਿਡੌਣੇ ਦੀ ਲੋੜ ਹੋਵੇ। ਕਰਜ਼ ਤੇ ਐਸ਼ੋ-ਆਰਾਮ ਦੀਆਂ ਚੀਜ਼ਾਂ ਖਰੀਦਣ ਨਾਲ ਦੇਰ ਸਵੇਰ ਉਹ ਵਿਅਕਤੀ ਉਸ ਚੀਜ਼ ਨਾਲ ਚਿੜਨ ਲੱਗੇਗਾ, ਕਿਉਂਕਿ ਉਸ ਦੇ ਕਾਰਨ ਜਿਹੜਾ ਕਰਜ਼ ਲਿਆ ਗਿਆ ਹੈ, ਉਹ ਹੁਣ ਇੱਕ ਭਾਰ ਬਣ ਗਿਆ ਹੈ।
ਇੱਕ ਵਾਰ ਤੁਸੀਂ ਆਪਣੇ ਬਿਜ਼ਨਸ ਨੂੰ ਬਣਾਉਣ, ਉਸ 'ਚ ਨਿਵੇਸ਼ ਕਰਨ ਦਾ ਸਮਾਂ ਕੱਢ ਲੈਂਦੇ ਹੋ, ਤਾਂ ਫਿਰ ਤੁਸੀਂ ਉਸ 'ਚ ਜਾਦੂ ਦੀ ਛੜੀ ਘੁਮਾ ਸਕਦੇ ਹੋ, ਜਿਹੜਾ ਅਮੀਰਾਂ ਦਾ ਸਭ ਤੋਂ ਵੱਡਾ ਰਾਜ਼ ਹੈ। ਇਹ ਰਾਜ਼ ਅਮੀਰਾਂ ਨੂੰ ਭੀੜ ਕੋਲੋਂ ਅਲੱਗ ਰੱਖਦਾ ਹੈ। ਆਪਣੇ ਕੰਮ ਨਾਲ ਕੰਮ ਰੱਖਣ ਦਾ ਇਨਾਮ, ਜਿਹੜਾ ਤੁਹਾਨੂੰ ਉਸ ਰਾਹ 'ਤੇ ਚੱਲਣ ਦੇ ਵਾਸਤੇ ਮਿਲਦਾ ਹੈ ਜਿਸ 'ਤੇ ਅਮੀਰ ਲੋਕ ਚੱਲਦੇ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।